ਤੋ ਅੱਜ ਆਪਾਂ ਬਾਦਸ਼ਾਹਪੁਰ ਪਹੁੰਚੇ ਹਾਂ ਸੁੰਦਰਬਾਈ ਕੋਲ ਤੇ ਇੱਥੇ ਕਹਿੰਦੇ ਵੀ ਇੱਕ ਬੰਦੇ ਦਾ ਟੈਲੈਂਟ ਆ ਆਪਣੇ ਪਿੰਡ ਦਾ ਹੀ ਬੰਦਾ ਵਾ ਵੀਰ ਤੇ ਉਹ ਟੈਲੈਂਟ ਦਿਖਾਵਾਂਗੇ ਤੁਹਾਨੂੰ ਫਿਲਹਾਲ ਕੀ ਕੀ ਕਹਿ ਰਹੇ ਸੀ ਉਹਨਾਂ ਬਾਰੇ ਸਤਿ ਸ਼੍ਰੀ ਅਕਾਲ ਜੀ ਇਹ ਬਾਈ ਆ ਆਪਣਾ ਲਾਗੇ ਪਿੰਡ ਦਾ ਜਲਾਲਪੁਰ ਹਾਂਜੀ ਤੂੰ ਦਾ ਭਾਈ ਆਪਣਾ ਮਿੱਤਰ ਹੈ ਇਹ ਦੋਸਤ ਹੈ ਠੀਕ ਹੈ ਇਹ ਬਜਰਾ ਪੇਂਟ ਕੰਮ ਕਰਦਾ ਬੜੇ ਚੰਗੇ ਪਿਆ ਹੋਇਆ ਠੀਕ ਹੈ ਤੇ ਭਾਈ ਸ਼ੁਰੂ ਤੋਂ ਕੰਮ ਕਰਦਾ ਪੇਂਟ ਦਾ ਪਰ ਆਪਣੇ ਤੋਂ ਸੀਨੀਅਰ ਸੀਗਾ ਕਲਾਸਾਂ ਦੇ ਵਿੱਚ ਨਾ ਤੇ ਆਪਾਂ 6ਵੀਂ ਵਿੱਚ ਪੜ੍ਹਦੇ ਸੀ ਤਾਂ ਭਾਈ ਹੁਣੀ 9ਵੀਂ ਵਿੱਚ ਪੜ੍ਹਦੇ ਸੀਗੇ ਠੀਕ ਹੈ ਤੇ ਭਾਈ ਬਹੁਤ ਦਿਲ ਦਾ ਰਾਲਿਆ ਬੰਦਾ ਹੈ ਸ਼ੁਰੂ ਤੋਂ ਹੀ ਆਪਾਂ ਜਿੰਨਾ ਆਪਣੇ ਮਿੱਤਰ ਸਜਣ ਕਰਮ ਕਰਾਉਂਦੇ ਆ ਭਾਈ ਤੋਂ ਕਰਾਉਂਦੇ ਆ ਤੇ ਭਾਈ ਦੇ ਅੰਦਰ ਨਾ ਬਹੁਤ ਵੱਡਾ ਇੱਕ ਟੈਲੈਂਟ ਹੈ ਭਾਈ ਨੂੰ ਕੋਈ ਐਦਾਂ ਦਾ ਪਲੇਟਫਾਰਮ ਮਿਲਿਆ ਜਗੇ ਠੀਕ ਹੈ ਤੇ ਕੋਸ਼ਿਸ਼ ਹਮੇਸ਼ਾ ਆਪਣੀ ਵੀ ਰਹਿੰਦੀ ਹੈ ਕਿ ਬਾਈ ਜੀ ਨਾਲ ਕਿਸ ਤਰ੍ਹਾਂ ਅੱਗੇ ਆਏ ਹੂੰ ਤੇ ਇਹ ਤਾਂ ਅੱਜ ਪਿੰਡ ਚੱਲ ਰਿਹਾ ਸੀਗਾ ਜਦ ਚੱਲ ਪਈ ਬਾਈ ਦੀ ਤਾਂ ਕਰਕੇ ਬਾਈ ਉਹਨਾਂ ਦੇ ਆਪਣੇ ਰਿਸ਼ਤੇਦਾਰ ਨੇ ਬਾਈ ਉਹਨੇ ਵੀ ਵੀਡੀਓ ਬਣਾਈ ਆ ਹੂੰ ਤੇ ਇਹ ਬਾਈ ਇਹ ਕਰਦੇ ਆ ਕਿ ਇਹਨਾਂ ਨੂੰ ਇਹਨਾਂ ਤੋਂ ਖਾਂਦੇ ਆ ਆਪਾਂ ਗੀਤ ਵੀ ਵੱਖ-ਵੱਖ ਕਲਾਕਾਰਾਂ ਦੀ ਆਵਾਜ਼ 'ਚ ਗੀਤ ਮਤਲਬ ਆਵਾਜ਼ ਕੱਢ ਲੈਂਦੇ ਆ ਜਿਵੇਂ ਬਿੱਲੀਆਂ ਦੀ ਜੋ ਵੀ ਆ ਇਹ ਆਪਣੇ ਪਸ਼ੂ ਪੰਛੀ ਨੇ ਇਹਨਾਂ ਦੀ ਆਵਾਜ਼ ਕੱਢ ਲੈਂਦੇ ਆ ਚਲੋ ਤੇ ਬਾਈ ਦੀ ਸਪੋਰਟ ਕਰਿਓ ਜਿੰਨੂੰ ਜਿੰਨੂੰ ਮੌਕਾ ਮਿਲਦਾ ਆਪਾਂ ਹੁਣ ਮਲਾਉਨੇ ਆ ਵੀਰ ਜੀ ਨਾਲ ਆ ਕੀ ਨਾਮ ਹੈ ਜੀ ਆਪਣਾ ਹਾਂ ਭਾਈ ਮੇਰਾ ਸੁਜੀਤ ਹੈ ਜੀ ਸੁਜੀਤ ਸਿੰਘ ਕਿਹੜੇ ਪਿੰਡੋਂ ਜਲਾਲਪੁਰ ਤੋਂ ਜਲਾਲਪੁਰ ਤੋਂ ਤੇ ਮਤਲਬ ਕਿਹੜੇ-ਕਿਹੜੇ ਸਿੰਗਰਾਂ ਦੀ ਆਵਾਜ਼ ਜਾਂ ਕਿੰਨਾਂ ਦੀ ਆਵਾਜ਼ ਕਿਹੜੇ-ਕਿਹੜੇ ਆਵਾਜ਼ ਤਕਰੀਬਨ 70-80 ਵੱਜ ਜਾਣੀ ਜੀ ਸਾਰੀਆਂ ਅੱਛਾ ਜੀ ਹਾਂ ਜੀ ਤੇ ਉਹਦੇ ਵਿੱਚ ਕੁਝ ਸਿੰਗਰਾਂ ਦੀਆਂ ਆਵਾਜ਼ਾਂ ਨੇ ਹੂੰ ਕੁਝ ਜਨਮਾਂਵਰਾਂ ਦੀਆਂ ਨੇ ਜੀ ਠੀਕ ਹੈ ਉਹ ਨਿਕਲ ਆਉਂਦੀਆਂ ਆਵਾਜ਼ਾਂ ਨੇ ਕੋਈ ਸਿੰਗਰ ਦੀ ਆਵਾਜ਼ ਸਾਨੂੰ ਇਸ ਵਾਰ ਸੁਣਾ ਸਕਦੇ ਹੋ ਕਿਸੇ ਵੀ ਸਿੰਗਰ ਦੀ ਸੁਣਾ ਸਕਦੇ ਜਾਂ ਸਿੰਗਰ ਦੀ ਆਵਾਜ਼ ਸੁਣਾਓਗੇ ਤੁਸੀਂ ਮੈਨੂੰ ਹਾਂ तकरीबन ज्यादातर जेडी अपने पुराने सिंगर हां जी ज्यादातर ਉਹਨਾਂ ਨੂੰ ਪਸੰਦ ਕਰਦੇ ਆਂ ਠੀਕ ਹੈ ਜੀ ਇਹਨੇ ਬਾਬਾ ਜਮਲਾ ਜੱਟ ਜੀ ਹੋ ਗਏ ਜੀ ਠੀਕ ਹੈ ਫਸਰਾ ਜਾਨ ਸੀ ਹੋ ਮਸਰਦੂਰ सिकंदर जी ਚਲੋ ਜਮਲਾ ਜੱਟ ਜੀ ਆਵਾਜ਼ ਸੁਣਾ ਦਿਓ ਫਿਰ ਤੁਸੀਂ ਸਾਨੂੰ ਹੂੰ ਕਿ ਮੈਂ ਉਸ ਦੇ ਬਹਾਰੇ ਜਾਮ ਮੇਰਾ ਦਿਸ ਕਲਬੂਤ ਬਣਾ ਜਿਦਾ ਤਾ ਤਾ ਮਸਨੇ ਇਕਠਾ ਕਰੇਗੀ ਇਹ ਹਰ ਰੂਹ ਵਿੱਚ ਆਣ ਮਿਲ ਆਇਆ ਕਿਸੇ ਚੀਜ਼ ਦੀ ਕਸਰ ਨਾ ਛੱਡੀ ਤੇ ਉਹ ਮੇਰੇ ਹਰੇ ਲੰਘਿਆ ਸਾ ਦਾ ਹੋ ਕਾ ਦਿਨ ਦੀ ਕੁਦਰਤ ਦਾ ਜਮਾ ਉਹ ਜੱਟਾ ਬੇਦਕ ਸੈਲੀ ਹਾਂ ਹਜਟਾ ਪੇੜਕ ਸੈਣੀਓ ਆਇਆ ਓ ਓ ਓ ਓ ਇਹਨੇ ਕਰਾਰਾ ਬੰਦਿਆ ਜਰਨੇ ਕਰਾਰਾ ਕਸਮ ਹੈ ਕਿ ਪਿਆਰ ਵਿੱਚੋਂ ਹਟਿਆ ਤੇਰੇ ਨੇ ਕਦਾ ਮੈਨੂੰ ਛੱਡਿਆ ਹੋਏ ਨੇ ਉਹ ਗੱਲ ਕਰਦਾ ਹੈ ਕਿ ਗੌਰ ਨਹੀਂ ਕਹਾਣੀਆਂ ਆ I'm going